ਵੀਰ ਜੀ, ਆਓ ਭੈਣ ਜੀ।
ਸੋ ਬਹੁਤ ਰਸ਼ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਦਾ ਉਧਰ ਸ਼ਿਪੂ ਰੰਧਾਵਾ ਅਰਨ ਸਾਡਾ ਵੀਰ ਆਪਣੇ ਚਾਹ।
ਬਲੌਗ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ ਆਪਾਂ Ford ਛੱਤੀ ਸੌ ਟਰੈਕਟਰ ਦੇ ਮੱਲ ਜਿਹੜੇ ਦੋ ਘੁਲ ਰਹੇ ਹੈਗੇ ਆ। ਪੂਰਾ ਬਲੌਗ ਦੇਖਿਓ ਤੇ ਦੇਖਿਓ ਕਿ ਜਿਹੜਾ Ford ਛੱਤੀ ਸੌ ਟਰੈਕਟਰ ਘਰ ਨੂੰ ਲੈ ਕੇ ਜਾਂਦਾ ਹੈ, ਕਿਹੜਾ ਮੱਲ ਲੈ ਕੇ ਜਾਂਦਾ ਹੈ Ford ਛੱਤੀ ਸੌ ਟਰੈਕਟਰ ਨੂੰ, ਰੂਬਲ ਖੰਨਾ ਲੈ ਕੇ ਜਾਂਦਾ ਹੈ ਜਾਂ ਗੌਰਵ ਮਾਛੀਵਾੜਾ ਲੈ ਕੇ ਜਾਂਦਾ ਹੈ। ਤੇ ਇਹ ਵੀ ਚੈੱਕ ਕਰਿਓ ਕਿਹੜੇ ਕਿਹੜੇ ਕੱਪਾਂ ਨਾਲ ਭਰਾਵਾਂ ਦਾ ਸਨਮਾਨ ਹੋਇਆ ਤੇ ਬਾਗੀ ਸ਼ਿੰਦੇ ਵਾਲਾ ਵੀਰ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਇਸ ਬਲੌਗ ਦੇ ਵਿੱਚ। ਜਿੰਨਾ ਕਵਰ ਅਪ ਕਰ ਹੋਇਆ ਅਸੀਂ ਕੀਤਾ, ਰਸ਼ ਬਹੁਤ ਜ਼ਿਆਦਾ ਸੀਗਾ ਤੇ ਥੋੜਾ ਜਿਹਾ ਮੌਸਮ ਵੀ ਖਰਾਬ ਸੀਗਾ, ਪਰ ਉਸ ਤੋਂ ਬਾਅਦ ਵੀ ਕਾਫੀ ਰਸ਼ ਸੀਗਾ, ਤੁਸੀਂ ਚੈੱਕ ਕਰ ਸਕਦੇ ਹੋ ਬਲੌਗ ਦੇ ਵਿੱਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਅੱਜ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਗਏ ਹਾਂ ਇੱਕ ਬਹੁਤ ਹੀ ਪਿਆਰਾ ਤੇ ਬਹੁਤ ਹੀ ਨਵਾਂ ਬਲੌਗ। ਸੋ ਅੱਜ ਦਾ ਬਲੌਗ ਜਿਹੜਾ ਹੋਣ ਜਾ ਰਿਹਾ ਅਰਥਿਆਲ ਛਿੰਝ ਮੇਲੇ ਦੇ ਉੱਤੇ ਹੋਣ ਜਾ ਰਿਹਾ ਹੈਗਾ ਹੈ। ਸੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਾਡੇ ਮੁਕੇਰੀਆਂ ਇਲਾਕੇ ਦੇ ਵਿੱਚ ਜਿਹੜੀ ਛਿੰਝ ਹੁੰਦੀ ਹੈ ਅਰਥਿਆਲ ਦੀ, ਕਾਫੀ ਪ੍ਰਸਿੱਧ ਹੋ ਚੁੱਕੀ ਹੈ ਕੁਝ ਕੁ ਸਾਲਾਂ ਤੋਂ। ਨਾਮੀ ਕਲਾਕਾਰ ਆ ਰਹੇ ਆ। ਪਿਛਲੇ ਸਾਲ ਲਵ ਹੀਰੇ ਦਾ ਅਖਾੜਾ ਲੱਗਾ ਸੀ ਤੇ ਇਸ ਸਾਲ ਜਿਹੜਾ ਲੱਗ ਰਿਹਾ ਹੈਗਾ ਬਾਗੀ ਦਾ ਅਖਾੜਾ ਲੱਗ ਰਿਹਾ ਹੈਗਾ ਆ। ਸੋ ਇਸ ਬਲੌਗ ਦੇ ਵਿੱਚ ਤੁਹਾਨੂੰ ਅਖਾੜਾ ਵੀ ਦਿਖਾਵਾਂਗੇ ਤੇ ਬਾਕੀ ਹੋਰ ਛਿੰਝਾਂ ਤੇ ਮਾਲੀਆਂ ਵੀ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਅਰਥਿਆਲ ਛਿੰਝ ਮੇਲੇ ਦੇ ਉੱਤੇ ਹੋਣ ਜਾ ਰਹੀਆਂ। ਸੋ ਇਹਦੇ ਨਾਲ ਨਾਲ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਜਿਹੜੇ ਭਰਾ ਸਾਡੇ ਸੱਜਣ ਹੈਗੇ ਆ, ਕਿਹੜੇ ਕਿਹੜੇ ਚੀਜ਼ਾਂ ਦੇਣ ਜਾ ਰਹੇ ਆ ਭਲਵਾਨਾਂ ਨੂੰ ਤੇ ਉਹਨਾਂ ਦਾ ਕਿਹੜੀ ਕਿਹੜੀ ਚੀਜ਼ਾਂ ਦਾ ਸਨਮਾਨ ਹੋਵੇਗਾ, ਇਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਸੋ ਹਾਂਜੀ ਭਰਾਵੋ, ਸਭ ਤੋਂ ਪਹਿਲੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਕੱਪ। ਸੋ ਇਹ ਉਹਨਾਂ ਭਰਾਵਾਂ ਵਾਸਤੇ ਹੈਗਾ ਹੈ ਜਿਨ੍ਹਾਂ ਨੇ Ford ਛੱਤੀ ਸੌ ਜਿਹੜੀ ਕਵਾਂਗੇ ਅਸੀਂ ਪਹਿਲੀ ਮਾਲੀ ਹੋਣ ਜਾ ਰਹੀ ਹੈਗੀ ਆ ਵੱਡੀ ਝੰਡੀ ਅਰਥਿਆਲ ਦੇ ਵਿੱਚ, Ford ਛੱਤੀ ਸੌ ਟਰੈਕਟਰ ਮਿਲੇਗਾ। ਸੋ ਜਿਨ੍ਹਾਂ ਵੱਲੋਂ ਦਿੱਤਾ ਜਾ ਰਿਹਾ ਉਹਨਾਂ ਨੂੰ ਕਿਹੜੀ ਚੀਜ਼ ਨਾਲ ਸਨਮਾਨ ਕੀਤਾ ਜਾ ਰਿਹਾ ਹੈਗਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬਹੁਤ ਬਹੁਤ ਧੰਨਵਾਦ ਹੈਗਾ ਜੱਗੇ ਜੰਜੂਏ ਭਰਾ ਦਾ ਜਿਹੜੇ ਯੂ ਐਸ ਏ ਵਿੱਚ ਰਹਿੰਦੇ ਆ, ਗਗਨ ਕਾਲੋ ਵੀਰ ਜੀ ਤੇ ਸਾਡਾ ਬਹੁਤ ਪਿਆਰਾ ਵੀਰ ਰਣਜੀਤ ਵੀਰ ਅਰਥਿਆਲ ਵਾਲਾ ਤੇ ਸਾਡੇ ਵਰਿੰਦਰ ਵੀਰ ਹੋਣੀ। ਸੋ ਅਰੁਣ ਗਿੱਲ ਵੀਰ ਭਰਾ ਸਾਡੇ ਸਾਰਿਆਂ ਨਾਲ ਬਹੁਤ ਪਿਆਰ ਹੈਗਾ। ਸੋ ਬਾਈ ਹੁਣੀ ਆਏ ਸੀ, ਪੂਰੀ ਕਮੇਟੀ ਆਈ ਸੀ। ਸੋ ਆਹ ਤੁਹਾਡੇ ਸਾਹਮਣੇ ਅਸੀਂ ਦਿਖਾਉਣ ਜਾ ਰਹੇ ਹਾਂ ਸਭ ਤੋਂ ਵਧੀਆ ਕੱਪ। ਇਹ ਜਿਹੜੇ ਹੈਗੇ ਆ ਠਾਕਰ ਸਾਡੇ ਗੁਰਮੀਤ ਸਿੰਘ ਜੀ, ਇਹਨਾਂ ਵੱਲੋਂ ਜਿਹੜਾ ਹੈਗਾ Ford ਛੱਤੀ ਸੌ ਟਰੈਕਟਰ ਦਿੱਤਾ ਜਾ ਰਿਹਾ ਹੈਗਾ ਆ। ਸੋ ਜਿਹੜਾ ਵੀ ਭਲਵਾਨ ਅਰਥਿਆਲ ਛਿੰਝ ਮੇਲੇ ਦੀ ਵੱਡੀ ਝੰਡੀ ਦੀ ਕੁਸ਼ਤੀ ਦਾ ਜੇਤੂ ਹੋਵੇਗਾ, ਇਹਨਾਂ ਵੱਲੋਂ Ford ਛੱਤੀ ਸੌ ਟਰੈਕਟਰ ਦਿੱਤਾ ਜਾ ਰਿਹਾ ਹੈਗਾ। ਸੋ ਗੁਰਮੀਤ ਸਿੰਘ ਜੀ ਦਾ ਜਿਹੜਾ ਸਨਮਾਨ ਹੈ ਬਹੁਤ ਹੀ ਪਿਆਰੇ ਕੱਪ ਦੇ ਨਾਲ ਕੀਤਾ ਜਾ ਰਿਹਾ ਹੈਗਾ ਆ। ਸੋ ਹੁਣ ਗੱਲ ਕਰਦੇ ਹੈਗੇ ਅਸੀਂ ਦੂਜੇ ਇਨਾਮ ਦੀ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਾਲ ਜਿਹੜੀ ਸੀਗੀ ਲੰਡੀ ਜੀਪ ਦਿੱਤੀ ਗਈ ਸੀਗੀ ਸਾਡੇ ਗਗਨ ਵੀਰ ਦੇ ਪਰਿਵਾਰ ਵੱਲੋਂ। ਸੋ ਉਵੇਂ ਹੀ ਇਸ ਸਾਲ ਸਾਡੇ ਭਰਾ ਉਹਨਾਂ ਨੇ ਸਿਲੈਕਟ ਕੀਤਾ ਜਿਹੜਾ ਕੱਪ, ਜਿਨ੍ਹਾਂ ਦਾ ਗਗਨ ਵੀਰ ਜੀ ਉਹਨਾਂ ਦੇ ਫਾਦਰ ਸਾਹਿਬ ਜੀ ਦਾ ਜਿਹੜਾ ਸਨਮਾਨ ਹੈਗਾ ਆ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੁੰਦਰ ਕੱਪ ਦੇ ਨਾਲ ਕੀਤਾ ਜਾ ਰਿਹਾ ਹੈਗਾ। ਸੋ ਇਸ ਸਾਲ ਵੀ ਇਹਨਾਂ ਦੀਆਂ ਵੱਡੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਹੈਗੀਆਂ ਅਰਥਿਆਲ ਛਿੰਝ ਮੇਲੇ ਦੇ ਉੱਤੇ। ਸੋ ਆਹ ਜਿਹੜਾ ਕੱਪ ਹੈਗਾ ਆ ਇਹ ਸਾਡੇ ਗਗਨ ਵੀਰ ਜੀ ਦੇ ਫਾਦਰ ਸਾਹਿਬ ਦਾ ਇਸ ਕੱਪ ਦੇ ਨਾਲ ਸਨਮਾਨ ਹੋਣ ਜਾ ਰਿਹਾ। ਬਹੁਤ ਹੀ ਪਿਆਰਾ ਕੱਪ ਹੈ, ਬਹੁਤ ਹੀ ਫਸਟ ਕੁਆਲਿਟੀ ਦੇ ਵਿੱਚ ਫਾਈਬਰ ਦੇ ਵਿੱਚ ਕੱਪ ਹੈਗਾ ਆ, ਪ੍ਰੋਪਰ ਸ਼ਾਈਨ ਹੈਗੀ ਕੱਪ ਦੀ ਤੇ ਲਗਭਗ ਪੰਜ ਫੁੱਟ ਤਿੰਨ ਇੰਚ ਦੇ ਲਾਗੇ ਕੱਪ ਹੈਗਾ ਆ, ਪ੍ਰੋਪਰ ਹਾਈਟ ਹੋਵੇਗੀ ਕੱਪ ਦੀ। ਸੋ ਇਸ ਤੋਂ ਬਾਅਦ ਜਿਹੜਾ ਹੋਣ ਜਾ ਰਿਹਾ ਸਨਮਾਨ ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ ਆ।
ਸੋ ਹੁਣ ਭਰਾਵੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੀਜਾ ਜਿਹੜਾ ਕੱਪ ਜਿਹੜਾ ਦਿੱਤਾ ਜਾ ਰਿਹਾ ਹੈਗਾ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਮੋਹਨ ਸਿੰਘ ਜੀ ਸੰਧੂ ਹੁਣਾਂ ਨੂੰ। ਸੋ ਆਹ ਤੁਸੀਂ ਦੇਖ ਸਕਦੇ ਹੋ ਸਰਦਾਰ ਮਨਮੋਹਨ ਸਿੰਘ ਜੀ ਸੰਧੂ ਹੁਣਾਂ ਨੂੰ। ਸੋ ਇਹਨਾਂ ਨੂੰ ਕੱਪ ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਸੋ ਇਹਨਾਂ ਵੱਲੋਂ ਜਿਹੜਾ ਹੈਗਾ ਆ ਮੋਟਰਸਾਈਕਲ ਦਿੱਤਾ ਜਾ ਰਿਹਾ ਇੱਕ ਝੰਡੀ ਦੇ ਉੱਤੇ। ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਅਰਥਿਆਲ ਛਿੰਝ ਮੇਲੇ ਦੇ ਉੱਤੇ। ਸੋ ਇਹਨਾਂ ਦਾ ਵੀ ਜਿਹੜਾ ਸਨਮਾਨ ਕੀਤਾ ਜਾ ਰਿਹਾ ਫਾਈਬਰ ਦੇ ਫਸਟ ਕੁਆਲਿਟੀ ਦੇ ਕੱਪ ਦੇ ਨਾਲ ਹੈਗਾ। ਕੱਪ ਦੀ ਹਾਈਟ ਜਿਹੜੀ ਹੋਣ ਜਾ ਰਹੀ ਹੈ ਚਾਰ ਫੁੱਟ ਛੇ ਤੋਂ ਸੱਤ ਇੰਚ ਦੇ ਲਾਗੇ ਹਾਈਟ ਹੋਵੇਗੀ। ਪ੍ਰੋਪਰ ਕੁਆਲਿਟੀ ਦੇ ਵਿੱਚ ਕੱਪ ਹੈਗਾ ਆ। ਸੋ ਫਾਈਨਲੀ ਭਰਾਵੋ ਟਾਈਮ ਹੋ ਗਿਆ ਹੁਣ ਆਪਣਾ ਜਾਣ ਦਾ। ਭਰਾਵਾਂ ਦਾ ਫੋਨ ਆ ਗਿਆ ਸੀ ਕਿ ਆਜੋ, ਤੇ ਕਟਿੰਗ ਕੀਤੀ ਸੀਗੀ, ਲੂਜ਼ ਕਰ ਰਹੇ ਆ। ਹੁਣ ਇਹਨੂੰ ਗੱਡੀ 'ਚ ਲੋਡ ਕਰਾਂਗੇ, ਨਵੀਨ ਲੂਜ਼ ਕਰ ਰਿਹਾ ਹੈਗਾ ਆ। ਸੋ ਹੁਣ ਆਪਾਂ ਬਹੁਤ ਜਲਦ ਪਿੰਡ ਅਰਥਿਆਲ ਪਹੁੰਚਦੇ ਆ। ਸੋ ਤੁਹਾਨੂੰ ਦੱਸਦੇ ਆ ਉੱਥੇ ਜਾ ਕੇ ਫਿਰ ਮੇਲੇ ਦੀ ਸ਼ਾਨ, ਮੇਲੇ ਦੀ ਆਨ ਬਾਨ ਸ਼ਾਨ ਜਿਹਦਾ ਅੱਜ ਅਖਾੜਾ ਲੱਗ ਰਿਹਾ ਬਾਗੀ ਵੀਰ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜਿਹੜਾ Ford ਛੱਤੀ ਸੌ ਦਾ ਟਰੈਕਟਰ ਜੇਤੂ ਬਣੇਗਾ ਅੱਜ, ਉਹਨਾਂ ਭਲਵਾਨਾਂ ਨਾਲ ਵੀ ਅਸੀਂ ਤੁਹਾਨੂੰ ਮਿਲਾਵਾਂਗੇ। ਤੇ ਸੋ ਹਾਂਜੀ ਭਰਾਵੋ, ਫਾਈਨਲੀ ਆਪਾਂ ਪਾ ਲਈਏ ਗੱਡੀ ਅਰਥਿਆਲ ਵੱਲ ਨੂੰ। ਸੋ ਨਵੀਨ ਬਹਿ ਗਿਆ ਠੰਡਾ ਹੋ ਗਏ, ਕਹਿੰਦਾ ਭਾਜੀ ਏਸੀ ਲਾ ਦਿਓ, ਗਰਮੀ ਬਹੁਤ ਆ। ਏਸੀ ਛੱਡਤਾ ਆਪਾਂ। ਸੋ ਹੁਣ ਬਹੁਤ ਜਲਦੀ ਪੁੱਜਦੇ ਆ ਅਰਥਿਆਲ ਤੇ ਅਖਾੜਾ ਵੀ ਦੇਖਦੇ ਆ, ਤੇ ਉਸ ਤੋਂ ਬਾਅਦ ਮਾਲੀ ਵੀ ਦੇਖ ਕੇ ਆਵਾਂਗੇ ਅੱਜ ਆ ਕੇ, ਬਾਕੀ ਕੰਮ ਕਰਾਂਗੇ। ਭਰਾਵਾਂ ਦਾ ਫੋਨ ਆਈ ਜਾ ਰਿਹਾ, ਭੇਜ ਦਿਓ ਭੇਜ ਦਿਓ ਬਾਈ। ਲੇਟ ਆ ਬਾਈ, ਥੋੜਾ ਜਿਹਾ ਕੰਮ ਸੀਗਾ ਕੋਈ ਤੇ ਲੇਟ ਆ ਅੱਜ ਥੋੜੇ ਜਿਹੇ, ਸੋਰੀ ਭਰਾਵਾਂ ਨੂੰ। ਤੇ ਮਿਲਦੇ ਆ ਹੁਣ ਬਹੁਤ ਜਲਦ। ਗੱਡੀ ਖਿੱਚ ਰਹੀ ਹੈ ਥੋੜੀ ਜਿਹੀ, ਥੋੜਾ ਜਾਮ ਹੈ, ਫਿਰ ਗੱਡੀ ਖਿੱਚਣ ਲੱਗੇ ਆ ਹੁਣ। ਸੋ ਮਿਲਦੇ ਆ। ਲਓ ਜੀ ਭਾਜੀ, ਇੱਕ ਨਵੇਂ ਬੰਦੇ ਨਾਲ ਮਿਲੋ, ਸਾਡੇ ਪਿੰਡ ਦਾ ਸੁਸ਼ਾਂਤ। ਇਹ ਵੀ ਕਹਿੰਦਾ ਭਾਜੀ ਬਾਗੀ ਦੇਖਣ ਜਾਣਾ, ਰਸਤੇ 'ਚ ਸਾਨੂੰ ਮਿਲ ਗਿਆ, ਅਸੀਂ ਗੱਡੀ 'ਚ ਬਿਠਾ ਲਿਆ ਭਰਾ ਨੂੰ। ਸੋ ਬਾਗੀ ਭਰਾ ਦੀ ਫੈਨ ਫੋਲੋਇੰਗ ਬਹੁਤ ਆ। ਸੋ ਹੁਣ ਗੱਡੀ ਨੱਪ ਲਈ ਆ ਅਸੀਂ, ਸੌ ਦੇ ਪਾਰ ਕਰਨ ਲੱਗੇ ਆ ਗੱਡੀ, ਕਿਉਂਕਿ ਲੇਟ ਆ ਥੋੜੇ, ਭਰਾ ਦਾ ਫੋਨ ਆਈ ਜਾ ਰਿਹਾ ਵਾਰ-ਵਾਰ ਰਣਜੀਤ ਵੀਰ ਦਾ। ਸੋ ਮਿਲਦੇ ਆ ਬਹੁਤ ਜਲਦ।
ਹਾਂਜੀ ਭਰਾਵੋ,
ਫਾਈਨਲੀ ਅੱਜ ਪਹੁੰਚ ਗਏ ਆਪਾਂ ਅਰਥਿਆਲ। ਸਾਹਮਣੇ ਲੱਗਾ ਫੋਰ ਬਾਈ ਫੋਰ Ford ਛੱਤੀ ਸੌ ਜਿਹੜਾ ਅੱਜ ਵੱਡੀ ਝੰਡੀ ਤੇ ਦਿੱਤਾ ਜਾ ਰਿਹਾ ਹੈ। ਸੋ ਇੱਧਰ ਕੱਪਾਂ ਦੀ ਫਿਟਿੰਗ ਹੋ ਰਹੀ ਆ। ਸੋ ਬਹੁਤ ਜਲਦ ਹੁਣ ਜਾਂਦੇ ਆ।
ਅਖਾੜੇ ਵਿੱਚ।
ਤੁਹਾਡਾ ਸੁਸ਼ਾਂਤ ਵੀਰ ਜਾ ਰਿਹਾ ਸਾਨੂੰ ਅੱਗੇ ਅੱਗੇ ਲੈ ਕੇ, ਕਹਿੰਦਾ ਮੈਨੂੰ ਸਾਰੇ ਰਸਤੇ ਦਾ ਪਤਾ ਆ। ਤੀਜੀ ਵਾਰੀ ਆ ਗਿਆ ਸਵੇਰ ਦਾ ਇਹ ਇੱਥੇ। ਮੀਂਹ ਪੈ ਗਿਆ ਆ, ਤੁਸੀਂ ਦੇਖਣੇ ਆ। ਜਾ ਰਹੇ ਆ ਹੁਣ ਅਸੀਂ ਛਿੰਝ ਵਾਲੇ ਪਾਸੇ। ਲਓ ਜੀ ਪਹੁੰਚ ਗਏ ਆਪਾਂ। ਫੈਂਟੇ ਸਾਡੇ ਭਰਾ ਦਾ ਥੱਕ ਹੋ ਗਿਆ। ਸੋ ਬਹੁਤ ਰਸ਼ ਆ, ਤੁਸੀਂ ਚੈੱਕ ਕਰ ਸਕਦੇ ਹੋ ਭਾਈ, ਰਸ਼ ਚੈੱਕ ਕਰ ਸਕਦੇ ਹੋ ਬਹੁਤ।
ਵੀਰ ਜੀ ਆਓ ਭੈਣ ਜੀ।
ਆ ਗਏ।
ਲਿਮਕਾ ਪੀਓ।
ਗੱਲਾਂ ਟਿਕਾਣੇ ਨਾਲ। ਸਤਨਾਮ ਸਿੰਘ ਸਾਡਾ ਵੀਰ ਆਇਆ, ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਸ਼ਾਂ ਦਾ ਸੇਵਾਦਾਰ।
ਲੈ ਵੀ ਇੱਧਰ ਵੇਖ ਸਾਹਮਣੇ ਛੱਤੀ ਸੌ ਫੋਰਡ ਦਾ ਫੈਸਲਾ ਆ ਪੰਜਾਂ ਮਿੰਟਾਂ ਦੇ ਵਿੱਚ ਹੁੰਦਾ ਕਿ ਨਹੀਂ। ਉਹ ਜੱਗਾ ਕਹਿੰਦਾ ਅੱਜ ਛੱਤੀ ਸੌ ਦਿੱਤਾ ਜਾਣਾ, ਇਹ ਫੋਟੋਆਂ ਕਰਾਉਣ ਨੂੰ ਨਹੀਂ, ਇਹ ਭਲਵਾਨਾਂ ਨੂੰ ਦੇਣ ਦੇ ਲਈ ਲੈ ਕੇ ਆਏ ਆ, ਇਹ ਫੋਟੋਆਂ ਕਰਾਉਣ ਦੇ ਲਈ ਨਹੀਂ, ਇਹ ਕਹਿੰਦੇ ਭਲਵਾਨਾਂ ਨੂੰ ਦਿੱਤਾ ਜਾਣਾ। ਉਧਰ ਕਹਿੰਦੇ ਗਗਨ ਕਾਲੋਂ, ਉਹ ਵੀ ਕਹਿੰਦੇ ਬੈਠਾ ਆਨੰਦ ਲੈਂਦਾ ਵੀ ਫਾਈਨਲ ਕੁਸ਼ਤੀ ਦਾ ਸਵਾਦ ਵੱਧਿਆ ਹੋਇਆ ਹੈ ਅੱਜ, ਤੇ ਕਹਿੰਦੇ ਬਾਪੂ ਜੀ ਨੇ ਵੀ ਨਜ਼ਾਰਾ ਲੈ ਲਿਆ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਸਾਡੇ ਬਾਈ ਗਗਨ ਕਾਲੋਂ ਹੁਣੀ ਕਹਿੰਦੇ ਮਹਿਤਪੁਰ ਪਿੰਡ ਹੈ, ਲਾਭ ਸਿੰਘ ਜੀ ਕਾਲੋਂ ਸਾਹਿਬ ਦਾ ਪੋਤਾ ਮੇਰੇ ਵੀਰੋ, ਉਹ ਬੈਠਾ ਵਿੱਚ ਅਮਰੀਕਾ ਦੇ ਸੂਬੇਦਾਰ ਲਾਭ ਸਿੰਘ ਜੀ ਕਾਲੋਂ ਦਾ ਪੋਤਾ ਮੇਰੇ ਵੀਰੋ, ਕਿਉਂਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ ਕਿ ਦੁਨੀਆ ਤੇ ਵੱਖਰੀ ਯਾਰੀ ਹੈ, ਵੱਖਰੀ ਯਾਰੀ ਹੈ ਦਾਦੇ ਪੋਤੇ ਦੀ, ਦੁਨੀਆ ਤੇ ਵੱਖਰੀ ਯਾਰੀ ਹੈ, ਦੁਨੀਆ ਤੇ ਵੱਖਰੀ ਯਾਰੀ ਹੈ, ਯਾਰੀ ਹੈ ਦਾਦੇ ਪੋਤੇ ਦੀ।
ਵਾਕੇ ਵਾਕੇ ਜਿਹਦੇ
ਸਾਡੇ ਸੂਬੇਦਾਰ ਲਾਭ ਸਿੰਘ ਕਾਲੋਂ ਦਾ ਪੋਤਾ ਗਗਨ ਯੂ ਐਸ ਏ ਵਾਲਾ, ਉਹ ਵੀ ਕਹਿੰਦੇ ਮੇਲੇ ਦਾ ਆਨੰਦ ਲੈਂਦਾ, ਅੱਜ ਦੇ ਮੇਲੇ ਦਾ ਵੱਡਾ ਥੰਮ ਹੈ।
ਉਧਰ ਸਾਡੇ ਭਰਾ
ਲੈ ਵੀ ਸਾਹਮਣੇ ਕਰਦੇ ਗੱਲ।
ਉਧਰ ਸਾਡਾ ਭਰਾ ਹਰਪਿੰਦਰ ਨਾਗਰਾਜਵਾ ਤੇ ਨਾਲ ਰਾਜਾ ਪਟਿਆਲਾ, ਜਿਨ੍ਹਾਂ ਵੱਲੋਂ ਪੰਜਾਬੀ ਮਾਂ ਬੋਲੀ ਦੇ ਵੱਡੇ ਮਾਨ ਸਨਮਾਨ ਆਏ ਨੇ ਬਾਜੂਏ ਪਰਿਵਾਰ ਦੇ ਨਾਲ।
ਏ ਸਵਾਦ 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 ਮੈਗੀਆਂ ਨਾਲ ਕਿੱਥੇ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੋਹਰੇ ਅੜੀ ਡਿਗਰੀ।
ਏ ਪਾਸੇ ਕੁਸ਼ਤੀ ਬਰਾਬਰ ਬਰਾਬਰ, ਫੋੜ ਤੇ ਬਰਾਬਰ।
ਕੁਸ਼ਤੀ ਬਰਾਬਰ। ਤੇ ਠਾਕਰ ਪਰਿਵਾਰ ਬਹਿਬਲ ਮੰਜ ਵਾਲਿਆਂ ਦਾ ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਹੈ ਤੇ ਬਾਜਵਾ ਪਰਿਵਾਰ ਦਾ ਵੀ।
ਸੋ ਹਾਂਜੀ, ਕਿਵੇਂ ਲੱਗਾ ਤੁਹਾਨੂੰ ਸਾਰਿਆਂ ਨੂੰ ਇਹ ਬਲੌਗ? ਸੋ ਇਸ ਬਲੌਗ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆ ਗਿਆ, ਜਿੰਨਾ ਸਾਡੇ ਤੋਂ ਕਵਰ ਅਪ ਹੁੰਦਾ ਸੀ ਅਸੀਂ ਸਾਰਾ ਕਵਰ ਅਪ ਕੀਤਾ। ਤੇ ਕਿਵੇਂ ਦਾ ਲੱਗਾ ਤੁਹਾਨੂੰ ਇਹ ਬਲੌਗ, ਜਰੂਰ ਕਮੈਂਟ ਕਰਕੇ ਦੱਸਿਓ। ਸੋ ਮਿਲਦੇ ਹਾਂ ਬਹੁਤ ਹੀ ਜਲਦੀ ਆਪਾਂ ਅਗਲੇ ਬਲੌਗ ਦੇ ਵਿੱਚ। ਉਨੀ ਦੇਰ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਸਾਡੇ ਬਲੌਗਸ ਨੂੰ। Thank you.